ਇਹ ਖੁੱਸਾ, ਇਹ ਚਾਦਰਾ, ਇਹ ਤੇ ਖਾਸ ਕਰਕੇ ਇਹ ਕੈਂਠਾ।
ਹਾਂਜੀ।
ਅਸੀਂ ਭਾਗਾਂ ਵਾਲੇ ਆ ਵੀ ਸਾਡੀ ਜਿਹੜੀ ਔਲਾਦ ਹੈ ਉਹ ਅੱਛੀ ਨਿਕਲੀ, ਜਿਸ ਔਲਾਦ ਦੀ ਬਦੌਲਤ ਅਸੀਂ ਲੋਕ ਇੱਥੇ ਆਏ।
ਹਾਂਜੀ।
ਮੇਰੇ ਬੱਚਿਆਂ ਦੀ, ਮੇਰੇ ਨਹੀਂ, ਅਸੀਂ ਤਾਂ ਚੱਲੇ ਕਾਰਤੂਸ ਹੈ, ਅਸੀਂ ਤਾਂ ਹੁਣ ਮੌਜ ਮਸਤੀ ਕਰਨ ਵਾਲੇ।
ਇੱਧਰ ਦੇ ਸੀਨੀਅਰ ਸਿਟੀਜ਼ਨ ਆ।
ਅੱਛਾ ਜੀ।
ਸੀਨੀਅਰ ਸਿਟੀਜ਼ਨ ਆ ਇੱਥੋਂ ਦੇ।
ਠੀਕ ਹੈ, ਵਾਹ।
ਤੇ ਬਕਾਇਦਾ ਅਸੀਂ ਇੱਥੋਂ ਦੇ ਜਿਹੜੇ ਆ ਅਸੀਂ ਆਪਣਾ ਜਿਹੜੇ ਆ
ਮਾਈਕੀ ਵੀ ਰੱਖੀ ਹੋਈ ਆ ਅੰਕਲ। ਹਾਂਜੀ, radio haanji 1674 AM ਤੁਸੀਂ ਇਸ ਵਕਤ ਦੇਖ ਰਹੇ ਹੋ। This is your ਆਪਣਾ ਆਰਜੇ ਪੁਨੀਤ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਹੁੰਚੇ ਹੋਏ ਹਾਂ adelaide sikh games, 36ਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਉੱਤੇ। ਸੋ ਅੱਜ ਦੂਜਾ ਦਿਨ ਹੈ ਜਦੋਂ ਅਸੀਂ ਇੰਟਰਵਿਊ ਸ਼ੂਟ ਕਰ ਰਹੇ ਹਾਂ। ਮੇਰੇ ਨਾਲ ਬਹੁਤ ਹੀ ਸੋਹਣੇ, ਬਹੁਤ ਹੀ ਫਾਬਰ ਹੈ ਗੱਭਰੂ ਦੋ ਇਸ ਵਕਤ ਮੌਜੂਦ ਨੇ, ਜੋ ਕਿੰਨਾ ਸੋਹਣਾ ਕੁੜਤਾ ਚਾਦਰਾ ਪਾ ਕੇ ਆਏ ਨੇ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਉੱਤੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਪਰਮਿੰਦਰ ਸਿੰਘ ਬੱਲ ਹੈ ਤੇ ਮੈਂ ਹਲਕਾ ਮਜੀਠਾ ਅੰਮ੍ਰਿਤਸਰ ਤੋਂ ਬਿਲੋਂਗ ਕਰਦਾ। ਤੇ ਮੈਂ ਇਹ ਪਤਾ ਲੱਗਾ ਜਦੋਂ ਕਿ ਇੱਥੇ ਸਿੱਖ ਗੇਮਜ਼ ਹੋ ਰਹੀਆਂ ਨੇ ਤੇ ਮੈਂ ਉਹ ਸਿੱਖੀ ਦਾ ਕਰਕੇ ਮੈਂ ਖਾਸ ਕਰਕੇ ਆਪਣੀ ਜਿਹੜੀ ਇਹ ਸਾਡੀ ਹੈਗੀ ਆ ਪੇਰੈਂਟਸ, ਜਿਹੜੀਆਂ ਸਾਡੀਆਂ ਸਾਨੂੰ ਜਿਹੜੀਆਂ ਖੇਡਾਂ ਨੇ ਉਹਨਾਂ ਨੂੰ ਪ੍ਰਫੁੱਲਤ ਕਰਨ ਵੀ ਦੀ ਮੈਂ ਜਦੋਂ ਵੇਖਿਆ ਤਾਂ ਮੈਨੂੰ ਬੜਾ ਖੁਸ਼ੀ ਹੋਈ ਕਿ ਇੱਥੇ ਸਾਡੇ ਯੰਗ ਜਨਰੇਸ਼ਨ ਜਿਹੜੀ ਆ ਇੱਥੇ ਆ ਕੇ ਤੇ ਬਹੁਤ। ਤੇ ਬਾਕੀ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਜਿਹੜਿਆਂ ਤੁਸੀਂ ਇਹ ਸਾਨੂੰ ਵੇਖ ਕੇ ਸਾਡੀ ਇੰਟਰਵਿਊ ਲਈ। ਮੈਂ ਸਮਝਦਾ ਕਿ ਸਾਡੇ ਬੱਚਿਆਂ ਨੂੰ ਇੱਥੇ ਆ ਕੇ ਜਿਹੜਾ ਕਿ ਨਹੀਂ ਖੇਡਾਂ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਆਪਣੇ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਹੈ।
ਜੀ, ਤੇ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜੀ ਦਲਜੀਤ ਸਿੰਘ ਪੰਨੂ। ਮੈਂ belong to district Tarn Taran village, ਮੇਰਾ ਪਿੰਡ ਹੈਗਾ ਜਲਾਲਾਬਾਦ।
ਠੀਕ ਹੈ ਜੀ।
ਤੇ 2006 ਤੋਂ ਅਸੀਂ ਇੱਥੇ ਆਏ ਹਾਂ। ਬੱਚੇ ਆਏ ਸੀ, ਬੱਚਿਆਂ ਦੇ ਨਾਲ ਅਸੀਂ ਵੀ ਆਏ ਹਾਂ ਤੇ ਬੱਚਿਆਂ ਨੇ ਬਹੁਤ ਇੱਥੇ ਆ ਕੇ ਸਟਰਗਲ ਕੀਤਾ। ਸਮਥਿੰਗ ਅੱਜ ਕੱਲ੍ਹ ਸਾਡੇ ਕੋਲ 600 ਦੇ ਲਗਭਗ ਟਰੱਕ ਨੇ।
ਅੱਛਾ ਜੀ।
ਤੇ ਓਨਲੀ ਪਰਥ ਨੂੰ ਛੱਡ ਕੇ ਤੇ ਸਾਡੇ ਹਰ ਇੱਕ ਜਗ੍ਹਾ ਤੇ ਵਰਕਸ਼ਾਪ ਆਪਣੀ, ਸਾਡੇ ਡਿਪੂ ਆਪਣੇ। ਤੇ ਮੈਂ ਆਸਟ੍ਰੇਲੀਆ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹ ਇੱਕ ਆਪਣੇ ਦੇਸ਼ ਨੂੰ ਮਾੜਾ ਵੀ ਨਹੀਂ ਕਹਿ ਸਕਦਾ ਵੀ ਜਿੱਥੇ ਅਸੀਂ ਜੰਮੇ ਪਲੇ ਆ।
ਹਾਂਜੀ ਹਾਂਜੀ।
ਤੇ ਚਲ ਸਿਸਟਮ ਦੀ ਕਮੀ ਕਰਕੇ ਅਸੀਂ ਇੱਥੇ ਆ ਕੇ ਬਹੁਤ ਹੈਪੀ ਹਾਂ ਤੇ ਅੱਜ ਸਿੱਖ ਗੇਮਾਂ ਦੇ ਵਿੱਚ ਹਿੱਸਾ ਲੈ ਕੇ ਚਾਦਰਾ ਵੀ ਪਾ ਲਿਆ।
ਹਾਂ, ਇਹਦੇ ਬਾਰੇ ਮੈਂ ਪੁੱਛਣਾ ਚਾਹੁੰਦਾ ਤੁਹਾਡੇ ਦੋਨਾਂ ਕੋਲ ਇੱਕ ਇੱਕ ਕਰਕੇ ਸੀ ਨਾ ਸਾਰਾ ਆਪਣਾ ਅਟਾਇਰ ਮੈਂ ਚਾਹੂੰਗਾ ਕੈਮਰੇ ਦੇ ਉੱਤੇ ਪਾਹੁਲ ਜੀ ਦਿਖਾਇਓ, ਐਕਸਪਲੇਨ ਕਰੋ ਕੀ ਆ ਤੇ ਕਹਿੰਦੇ ਕੀ ਆ ਤੇ ਪਾਇਆ ਕਿਉਂ ਆ। ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰਦੇ ਹਾਂ।
ਸਭ ਤੋਂ ਪਹਿਲਾਂ ਤੇ ਇਹ ਸਾਡਾ ਜਿਹੜਾ ਕਿ ਨਹੀਂ ਪਿਛੋਕੜ, ਸਾਡਾ ਜਿਹੜਾ ਨਾ ਵਿਰਸਾ, ਇਹਨੂੰ ਦਰਸਾਉਂਦਾ ਹੈ ਇਹ ਖੁੱਸਾ, ਇਹ ਚਾਦਰਾ, ਇਹ ਤੇ ਖਾਸ ਕਰਕੇ ਇਹ ਕੈਂਠਾ।
ਹਾਂਜੀ।
ਇਹ ਸਾਡਾ ਜਿਹੜਾ ਕਿ ਨਹੀਂ ਸੱਭਿਆਚਾਰਕ ਵਿਰਸਾ ਹੈ ਜਿਹਨੂੰ ਅਸੀਂ ਦਰਸਾਉਂਦੇ ਹਾਂ ਕਿ ਕੈਂਠਾ ਤੇ ਚਾਦਰਾ ਤੇ ਇਹ ਖੁੱਸਾ। ਤੇ ਬਾਕੀ ਮੈਂ ਇਹ ਸਮਝਣਾ ਹੈ ਕਿ ਸਾਨੂੰ ਯੰਗ ਜਨਰੇਸ਼ਨ ਨੂੰ ਸਾਡੇ ਵੱਲ ਵੇਖ ਕੇ ਤਾਂ ਅਸੀਂ 70-70 ਸਾਲ ਦੇ ਤਕਰੀਬਨ ਹੋ ਚੁੱਕੇ ਹਾਂ ਤੇ ਅਜੇ ਅਸੀਂ ਆਪ ਨੂੰ ਯੰਗ ਮਹਿਸੂਸ ਕਰਦੇ ਹਾਂ। ਅਸੀਂ ਨਸ਼ਿਆਂ ਤੋਂ ਰਹਿਤ ਹਾਂ। ਤਾਂ ਮੈਂ ਬੱਚਿਆਂ ਨੂੰ ਇਹੋ ਦੱਸੂੰਗਾ ਕਿ ਖੇਡਾਂ ਨਾਲ ਜੁੜੋ ਤੇ ਨਸ਼ਿਆਂ ਤੋਂ ਰਹਿਤ ਰਹੋ। ਬਾਕੀ ਸਾਡਾ ਦੇਸ਼ ਮਾੜਾ ਨਹੀਂ, ਸਿਰਫ ਉੱਥੇ ਸਿਸਟਮ ਮਾੜਾ ਹੈ।
ਜੀ।
ਹੁਣ ਵੀ ਤੁਸੀਂ ਵੇਖ ਲਓ, ਅਸੀਂ ਬਦਲ ਚਾਹੁੰਦੇ ਸਾਂ ਤਾਂ ਮੇਰਾ ਖਿਆਲ ਵੀ ਉਹ ਬਦਲ ਬਜਾਏ ਦੀ ਬਜਾਏ ਉਹ ਆਪਣਾ ਹੀ ਬਦਲ ਕਰ ਗਏ, ਉਹ ਬਦਲ ਰਿਹਾ ਨਹੀਂ। ਤੇ ਮੈਂ ਤਾਂ ਸਮਝਦਾ ਹੈ ਕਿ ਸਾਡਾ ਸਿਸਟਮ ਮਾੜਾ ਹੈ, ਇੱਥੇ ਸਿਸਟਮ ਬਹੁਤ ਚੰਗਾ ਹੈ। ਤੇ
ਇਹ ਬਾਕੀ ਜਿਹੜੀ ਇੱਥੇ ਆਜ਼ਾਦੀ ਦੇ ਨਾਲ ਅਸੀਂ ਘੁੰਮ ਸਕਦੇ ਹਾਂ।
ਹਾਂਜੀ,
ਹੁਣ ਸਮਥਿੰਗ ਜਿਹੜਾ ਮੈਂ ਹੱਥ ਦੇ ਵਿੱਚ ਰਿੰਗ ਪਾਇਆ 10 ਤੋਲੇ ਦਾ, ਮੇਰਾ ਨਹੀਂ ਖਿਆਲ ਵੀ ਮੈਂ ਪੰਜਾਬ ਦੇ ਵਿੱਚ ਜਾਊਂਗਾ ਤੇ 10 ਕਿਲੋਮੀਟਰ ਦਾ ਵੀ ਸਫ਼ਰ ਕਰ ਪਾਊਂਗਾ।
ਮੈਂ ਕੜਾ ਵੀ ਦੇਖਣਾ ਤੁਹਾਡਾ ਵੱਲ ਬਹੁਤ ਹਾਂਜੀ, ਕੈਮਰਾ ਲੱਗ ਗਿਆ, ਲੈ ਗਿਆ ਇੱਕ ਵਾਰੀ।
ਇਹ ਦੇਖੋ,
ਮੇਰੀ ਬਾਂਹ ਵੀ ਆਪਣੇ ਗਾਇਬ ਹੋ ਜਾਊਗੀ।
ਹਾਂਜੀ,
ਤੇ I am very happy in the Australia.
ਤੇ ਤੁਸੀਂ Adelaide ਹੀ ਰਹਿੰਦੇ ਹੋ? ਤੁਹਾਡੇ ਮਤਲਬ ਜੋ
ਨਹੀਂ ਨਹੀਂ, ਬਿਲੋਂਗ ਟੂ
ਅਸੀਂ Melbourne,
Melbourne, ਠੀਕ ਹੈ ਜੀ।
Melbourne. ਹਾਂ, ਮੇਰਾ ਬਿਜ਼ਨਸ ਇਹ ਆਪਣਾ adelaide ਜੋ ਹੈਗਾ, ਸਾਡਾ ਯਾਰਡ ਇੱਥੇ ਹਾਕ ਲੌਜਿਸਟਿਕ ਟਰਾਂਸਪੋਰਟ ਵੱਡੀ ਮੇਰੇ ਬੱਚਿਆਂ ਦੀ, ਮੇਰੀ ਨਹੀਂ।
ਹਾਂ ਹਾਂ,
ਅਸੀਂ ਤਾਂ ਚੱਲੇ ਕਾਰਤੂਸ ਹੈ, ਅਸੀਂ ਤਾਂ ਹੁਣ ਮੌਜ ਮਸਤੀ ਕਰਨ ਵਾਲੇ। ਤੇ ਇੱਥੇ ਵੀ ਬੜਾ ਵੱਡਾ ਸਾਡਾ ਟਰਾਂਸਪੋਰਟ ਹੈ ਸਾਰੇ ਸ਼ਹਿਰਾਂ 'ਚ, ਪਰਥ ਨੂੰ ਛੱਡ ਕੇ।
ਠੀਕ ਹੈ ਜੀ।
ਤੇ ਬੱਚਿਆਂ ਨੇ ਮਿਹਨਤ ਕੀਤੀ ਤੇ ਬੱਚੇ ਆਪ ਹੀ ਇੰਜੋਏ ਕਰਦੇ ਤੇ ਸਾਨੂੰ ਵੀ ਇੰਜੋਏ ਬਜ਼ੁਰਗਾਂ ਨੂੰ ਕਰਾਉਂਦੇ ਆ।
ਨਹੀਂ ਬਹੁਤ
ਤੇ ਬਾਕੀ ਤੁਸੀਂ ਜਿਹੜੀ ਸਾਡੀ ਇੰਟਰਵਿਊ ਲੈਣ ਡਏ ਜੇ, ਤੇ ਤੁਹਾਡਾ ਵੀ ਧੰਨਵਾਦ।
ਇੱਥੇ ਫੈਸਿਲਿਟੀਆਂ ਬਹੁਤ ਜ਼ਿਆਦਾ ਹੈ।
ਤੇ
ਨਹੀਂ, ਧੰਨਵਾਦ। ਤੇ ਅੰਕਲ ਦਾ ਨਾਮ ਰਹਿ ਗਿਆ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਸਰਦਾਰ ਕਿਸ਼ਨ ਸਿੰਘ, ਮੈਂ ਅਨੰਦਪੁਰ ਸਾਹਿਬ ਨੂੰ ਬਿਲੋਂਗ ਕਰਦਾ।
ਤੇ ਤੁਸੀਂ ਵੀ ਮੈਲਬਨ ਤੋਂ ਆਏ ਹੋ?
ਇਹ ਮੈਲਬਰਨ ਤੋਂ ਅਸੀਂ ਇਕੱਠੇ ਦੋਸਤ ਹੀ ਹੈ, ਸਾਥੀ ਹੈ।
ਡਰਾਈਵ ਕੌਣ ਕਰਦਾ ਰਿਹਾ?
ਡਰਾਈਵ ਆਂਦਿਆ ਮੈਂ ਸਾਰੇ
ਆਲਮੋਸਟ ਸਾਡੇ ਕੋਲ ਸਾਰਿਆਂ ਕੋਲ ਆਸਟ੍ਰੇਲੀਅਨ ਲਾਇਸੈਂਸ ਆ
ਰਾਸ਼ਟਰੀ ਲਾਇਸੈਂਸ ਹੈ
ਅੱਛਾ ਜੀ,
ਹਾਂ ਹਾਂ,
ਸਾਡੇ ਕੋਲ, ਆਸਟ੍ਰੇਲੀਅਨ ਲਾਇਸੈਂਸ ਹੈ ਰਲ ਕੇ।
ਤੇ ਸਾਰੇ ਕਰਦੇ। ਬਸ ਉਹ ਬੰਦਾ ਨਹੀਂ ਡਰਾਈਵਿੰਗ ਕਰ ਸਕਦਾ ਜਿਹਨੇ 19 21 ਕੀਤੀ ਆ। ਹਾਂ, ਤੇ ਸਾਰੇ ਆਲਮੋਸਟ ਡਰਾਈਵਿੰਗ
ਡਰਾਈਵਿੰਗ
ਅਸੀਂ ਤੁਹਾਨੂੰ
ਲਾਇਸੈਂਸ।
ਲਾਇਸੈਂਸ,
ਦੱਸਦੇ ਹਾਂ
ਹਾਂ,
ਆਹ ਦੇਖੋ ਲਾਇਸੈਂਸ ਵੀ ਇੱਧਰ।
ਇਹ ਅਸੀਂ ਇੱਧਰ ਦੇ ਸੀਨੀਅਰ ਸਿਟੀਜ਼ਨ ਆ, ਸੀਨੀਅਰ ਸਿਟੀਜ਼ਨ ਆ ਇੱਥੋਂ ਦੇ।
ਅੱਛਾ ਜੀ, ਠੀਕ ਹੈ, ਵਾਹ।
ਤੇ ਬਕਾਇਦਾ ਅਸੀਂ ਇੱਥੋਂ ਦੇ ਜਿਹੜੇ ਆ ਅਸੀਂ ਆਪਣਾ ਜਿਹੜੇ ਆ ਮਾਈਕੀ ਵੀ ਰੱਖੀ ਆ।
ਮਾਈਕੀ ਵੀ ਰੱਖੀ ਹੋਈ ਆ ਅੰਕਲ ਉਹਨਾਂ ਨੇ।
ਇਹ ਸਾਡਾ ਆਪਣਾ ਅਕਾਊਂਟ ਹੈ, ਇਹ ਸਾਡਾ ਆਪਣਾ ਜਿਹੜਾ ਵਾ ਡਰਾਈਵਿੰਗ ਲਾਇਸੈਂਸ ਆ।
ਹਾਂਜੀ, ਡਰਾਈਵਿੰਗ ਲਾਇਸੈਂਸ ਆ।
ਅਸੀਂ ਇਹ ਵੇਖੋ ਜੀ।
ਨੰਬਰ ਤੇ ਰੱਖ ਲਿਓ ਉਂਗਲੀ, ਨੰਬਰ ਨਾ ਦਿਖਾਇਓ, ਨੰਬਰ ਨਹੀਂ ਦਿਖਾ ਸਕਦੇ ਨਾ ਆਪਾਂ। ਹਾਂ, ਤੋ ਇਹਨਾਂ ਦਾ ਡਰਾਈਵਿੰਗ ਲਾਇਸੈਂਸ ਵੀ ਆ। ਸੋ ਆਹ ਦੇਖੋ, ਸਾਰਿਆਂ ਕੋਲ ਆ।
ਡਰਾਈਵਿੰਗ ਲਾਇਸੈਂਸ
ਤੁਸੀਂ ਵੀ ਆਇਓ ਨਾਲ।
ਬਾਕੀ ਗੱਲ ਇਹ ਹੈ ਜੀ, ਜਦੋਂ ਆਪਾਂ ਪੰਜਾਬ ਤੋਂ ਮੋਹਾਲੀ ਨੂੰ ਜਾਂਦੇ, ਚੰਡੀਗੜ੍ਹ ਐਂਟਰ ਹੁੰਦੇ ਆ, ਲਾਉਂਦੇ ਆ ਸੀਟ ਬੈਲਟ।
ਆ ਜਾਓ ਜੀ ਸ਼ਰਮਾ ਜੀ। ਉਦੋਂ ਬੈਲਟ ਰਹਿੰਦੇ ਸੀ।
ਹਾਂਜੀ,
ਉੱਥੇ ਕਿਉਂ ਲਾਉਂਦੇ ਆ? ਉੱਥੇ ਕਾਨੂੰਨ ਸਖਤ ਹੈ। ਇੱਥੇ ਗੱਡੀ ਸਟਾਰਟ ਕਰਨ ਤੋਂ ਪਹਿਲਾਂ ਹੀ ਅਸੀਂ ਸੀਟ ਬੈਲਟ ਲਾ ਲੈਂਦੇ ਆ, ਆਪਣੇ ਸਪੀਡ ਦੀ ਖਿਆਲ ਰੱਖਦੇ ਆ, ਕਾਨੂੰਨ ਨੂੰ ਫਾਲੋ ਕਰਦੇ ਆ। ਤੇ ਇੰਡੀਆ ਦੇ ਵਿੱਚ ਇਹ ਕੰਮ ਹੈ ਨਹੀਂਗਾ। ਉਹਦੇ ਵਾਸਤੇ ਮੈਂ ਇੰਡੀਆ
ਨਹੀਂ ਉੱਥੇ ਵੀ ਚਲੋ ਹੋ ਜਾਏਗਾ ਹੌਲੀ ਹੌਲੀ। ਆਪਾਂ ਚਲੋ ਆਏ ਇੱਥੇ, ਇੰਜੋਏ ਤੁਸੀਂ ਕਰ ਰਹੇ ਹੋ ਤੇ ਕਰੋ ਇੰਜੋਏ ਅੱਜ। ਹਾਂਜੀ
ਅਸੀਂ ਭਾਗਾਂ ਵਾਲੇ ਆ ਵੀ ਸਾਡੀ ਜਿਹੜੀ ਔਲਾਦ ਹੈ ਉਹ ਅੱਛੀ ਨਿਕਲੀ, ਜਿਸ ਔਲਾਦ ਦੀ ਬਦੌਲਤ ਅਸੀਂ ਲੋਕ ਇੱਥੇ ਆਏ।
ਹਾਂਜੀ, ਵਾਹ।
ਠੀਕ ਹੈ ਜੀ, ਅਸੀਂ ਬਹੁਤ ਕਿਸਮਤ ਵਾਲੇ, ਸਾਡੇ ਬੱਚੇ ਹੈ ਜਿਹੜੇ ਉਹ ਸਾਡੇ ਨਾਲੋਂ ਵੀ ਜ਼ਿਆਦਾ ਭਾਗਾਂ ਵਾਲੇ, ਸਾਡੇ ਨਾਲੋਂ ਜ਼ਿਆਦਾ ਮਿਹਨਤੀ ਹੈ, ਜਿਨ੍ਹਾਂ ਨੇ ਇੱਥੇ ਆ ਕੇ ਪੀਆਰ ਲੈਣ ਤੋਂ ਬਾਅਦ ਆਪਣੇ ਆਪਣੇ ਕਾਰੋਬਾਰ ਸੈੱਟ ਕੀਤੇ।
ਤੇ ਤੁਹਾਨੂੰ ਵੀ ਬਾਅਦ ਚ ਬੁਲਾਇਆ ਨਾ?
ਬਹੁਤ ਲੱਕੀ ਅਸੀਂ, ਬਹੁਤ
ਹਾਂ, ਸਾਨੂੰ ਬੁਲਾਇਆ
ਹਾਂ,
ਮਹਿਸੂਸ ਹਾਂ।
ਜੀ।
ਬੁਲਾਇਆ, ਹਾਂ,
ਮੈਂ ਉਦੋਂ ਦਾ ਐਕਸ ਪੁਲਿਸ ਅਫਸਰ ਹਾਂ ਤੇ ਮੈਂ ਸਮਝਣਾ ਵੀ ਇੱਧਰ ਆ ਕੇ ਅਸੀਂ ਇੰਨੇ ਖੁਸ਼ ਹਾਂ ਕਿ ਇੱਥੇ ਫੈਸਿਲਿਟੀਆਂ ਬਹੁਤ ਜ਼ਿਆਦਾ ਨੇ।
ਅੱਛਾ ਜੀ,
ਸਾਡੇ ਕੋਲ ਮੈਕੀ ਜਿਹੜੀ ਆ ਉਹ ਵੀਕਐਂਡ ਤੇ ਵੈਸੇ ਹੀ ਫ੍ਰੀ ਆ ਤੇ ਬਾਕੀ ਹਾਫ ਹੈ, ਜਿੱਥੇ ਮਰਜ਼ੀ ਅਸੀਂ ਜਾਈਏ, ਇੰਜੋਏ ਕਰੀਏ।
ਹਾਂਜੀ,
ਅਸੀਂ ਆਪਣੀ ਲਾਈਫ ਨੂੰ ਐਸ਼ ਨੂੰ ਕੈਸ਼ ਕਰਦੇ ਹਾਂ।
ਨਾਈਸ। ਸੋ ਇਦਾਂ ਹੀ ਕਰਦੇ ਰਹੋ ਇੰਜੋਏ ਜੀ। ਸੋ ਇੱਕ ਵਾਰੀ ਜਾਂਦਿਆਂ ਦੇ ਇੱਕ ਮਤਲਬ ਕੀ ਕਹਿੰਦੇ ਹੁੰਦੇ ਆ ਪੰਜਾਬੀ ਵਾਲਾ ਬਰਰਾ ਜਾਂ ਚੱਕ ਦੇ ਫੱਟੇ, ਕੋਈ ਤਾਂ ਇੱਕ ਵਾਰੀ ਕਰ ਜਾਓ।
ਤੁਹਾਡਾ ਵੀ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂ ਹਾਂ,
ਭਾਰਤ ਮਾਤਾ ਕੀ ਜੈ।
ਮਾਝੇ ਵਾਲੇ ਦੱਬਦੇ ਕਿੱਥੇ ਆ? ਮਾਝੇ ਵਾਲੇ ਦੱਬਦੇ ਕਿੱਥੇ ਆ? Bye bye.
Thank you ਦੋਸਤ।
Thank you.
ਤੁਹਾਡਾ ਧੰਨਵਾਦ।